ਸੁਪਰੀਮ ਕੋਰਟ ਦਾ ਫੈਸਲਾ ਅੱਜ ਇਤਿਹਾਸਿਕ ਫੈਸਲਾ ਹੈ। ਸੁਪਰੀਮ ਕੋਰਟ ਦਾ ਫੈਸਲਾ ਬਾਬੇ ਨਾਨਕ ਦੀ ਸਾਂਝੀ ਵਾਰਤਾ ਦੇ ਆਧਾਰ ਤੇ ਫੈਸਲਾ ਹੈ। ਸੁਪਰੀਮ ਕੋਰਟ ਨੇ ਆਈਨਾ ਹੀ ਦਿਖਾਇਆ ਬੀਜੇਪੀ ਨੂੰ ਕਿ ਤੁਸੀਂ ਜਾਤ ਪਾਤ ਦੇ ਆਧਾਰ ਤੇ ਵੰਡਣੀਆਂ ਪਾਉਣਾ ਚਾਹੁੰਦੇ ਹੋ, ਤੁਸੀਂ ਦੇਸ਼ ਨੂੰ ਵੰਡਣਾ ਚਾਹੁੰਦੇ ਹੋ। ਤੁਸੀਂ ਅੰਬ ਵੇਚਣ ਵਾਲੇ ਨੂੰ ਕਹਿ ਰਹੇ ਹੋ, ਤੂੰ ਦੱਸ ਤੇਰੀ ਜਾਤ ਕੀ ਹੈ। ਤੁਸੀਂ ਕੇਲੇ ਵੇਚਣ ਵਾਲੇ ਨੂੰ, ਤੁਸੀਂ ਸੇਬ ਵੇਚਣ ਵਾਲੇ ਨੂੰ, ਤੁਸੀਂ ਜਾਂ ਹੋਰ ਸਮਾਨ ਵੇਚਣ ਵਾਲੇ ਨੂੰ ਇਹ ਕਹਿ ਰਹੇ ਹੋ, ਤੇਰੀ ਜਾਤ ਕੀ ਹੈ। ਬਈ ਇਹਦੇ ਨਾਲ ਫਰਕ ਕੀ ਪੈਂਦਾ ਹੈ? ਲੇਕਿਨ ਦੇਖਣ ਵਾਲੀ ਗੱਲ ਹੈ, ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ, ਵੈਜ ਤੇ ਨੋਨ ਵੈਜ ਦੇ ਮਾਮਲੇ 'ਚ ਤੁਸੀਂ ਕਿਸੇ ਵੀ ਖਾਣੇ ਦੀ ਪਹਿਚਾਨ ਕਰਾ ਸਕਦੇ ਹੋ, ਤੁਸੀਂ ਵਿਅਕਤੀ ਵਿਸ਼ੇਸ਼ ਦੀ ਪਹਿਚਾਨ ਦੇ ਆਧਾਰ ਦੇ ਉੱਪਰ ਇਹ ਵੰਡੀ ਨਹੀਂ ਪਾ ਸਕਦੇ। ਮੈਂ ਸਮਝਣਾ ਕਿ ਅੱਜ ਸੁਪਰੀਮ ਕੋਰਟ ਦਾ ਫੈਸਲਾ ਆਇਨਾ ਦਿਖਾਇਆ ਭਾਰਤੀ ਜਨਤਾ ਪਾਰਟੀ ਨੂੰ, ਇਤਿਹਾਸਿਕ।